ਪਿੰਡ ਪੋਵਾ ਜਿਹਦੇ ਨਾਂ ਦੇ ਉੱਤੇ ਵਿਧਾਨ ਸਭਾ ਪੰਜਾਬ ਚ ਜਾਣੀ ਜਾਂਦੀ ਹੈ ਸੋ ਅੱਜ ਇਸ ਪਿਆਰੇ ਨਗਰ ਚ ਆਇਆ ਸੋ ਮੈਨੂੰ ਖੁਸ਼ੀ ਆ ਕਿ ਅੱਜ ਇਸ ਪਿੰਡ ਦੇ ਅੰਦਰ ਇੱਕ ਇੰਡੋਰ ਸਟੇਡੀਅਮ ਜਿਹੜਾ ਬਣਿਆ ਬੜਾ ਖੂਬਸੂਰਤ ਮਤਲਬ ਸਟੇਡੀਅਮ ਜਿਹਦਾ ਅੱਜ ਉਦਘਾਟਨ ਕੀਤਾ ਔਰ ਲਗਭਗ 30 ਲੱਖ ਰੁਪਏ ਦੀ ਲਾਗਤ ਨਾਲ ਬਣਿਆ ਸੋ ਇਹਦੇ ਅੰਦਰ ਜਿਹੜੀ ਖੇਡ ਨਰਸਰੀ ਹੈ ਜਿਹੜੀ ਮਾਨਜੋਗ ਮੁੱਖ ਮੰਤਰੀ ਜੀ ਦਾ ਬੜਾ ਪਿਆਰਾ ਉਹਨਾਂ ਦਾ ਸੁਪਨਾ ਕਿ ਪੰਜਾਬ ਨੂੰ ਖੇਡਾਂ ਦੇ ਪੱਖ ਤੋਂ ਅਸੀਂ ਅੱਗੇ ਲੈ ਕੇ ਜਾਣਾ ਸੋ ਉਹ ਪੁਰਾਣਾ ਕਲਚਰ ਜਿਹੜਾ ਪੰਜਾਬ ਦਾ ਦੁਆਰਾ ਖੇਡਾਂ-ਵੱਤਨ ਪੰਜਾਬ ਦੇ ਰਾਹੀਂ ਜਿਹੜਾ ਇਸ ਵੇਲੇ ਪੰਜਾਬ ਚੱਲ ਰਿਹਾ ਸੋ ਇੱਥੇ ਮਤਲਬ ਜਿਹੜੀ ਉਹ 30 ਲੱਖ ਰੁਪਏ ਦੀ ਲਾਗਤ ਨਾਲ ਬਣਨ ਤੋਂ ਬਾਅਦ 30 ਲੱਖ ਰੁਪਏ ਹੋਰ ਇਸ ਐਂਡੋਰ ਸਟੇਡੀਅਮ ਦੇ ਅੰਦਰ ਜਿਹੜਾ ਦਾ ਇੰਟੀਰੀਅਰ ਹੈ ਜਿਹੜੀ ਖੇਡ ਦੀ ਰਿਕੁਆਇਰਮੈਂਟ ਹੈ ਉਹ ਜਿਹੜੇ ਇਨਸਟਰੂਮੈਂਟ ਇੱਥੇ ਲੱਗਣੇ ਆ ਸੋ 60 ਲੱਖ ਰੁਪਏ ਦੀ ਲਾਗਤ ਨਾਲ ਇਹ ਕੰਪਲੀਟ ਜਿਹੜਾ ਹੋਰ ਹੋਣਾ ਸੋ ਮੈਨੂੰ ਖੁਸ਼ੀ ਹੈ ਕਿ ਅੱਜ ਦਾ ਉਦਘਾਟਨ ਕੀਤਾ ਔਰ ਪੰਜਾਬ ਦੇ ਅੰਦਰ ਮਾਨਜੋਗ ਮੁੱਖ ਮੰਤਰੀ ਜੀ ਦੀ ਸਰਕਾਰ ਲਗਾਤਾਰ ਜਿੱਥੇ ਬਾਕੀ ਸਾਈਡਾਂ ਤੇ ਕੰਮ ਕਰ ਰਹੀ ਹੈ ਉਥੇ ਖੇਡਾਂ ਦੇ ਲਈ ਪੰਜਾਬ ਦੇ ਅੰਦਰ ਵੱਡੇ ਹਮਲੇ ਮਾਰੇ ਜਾ ਰਹੇ ਤੁਸੀਂ ਦੇਖਿਆ ਕਿ ਪਹਿਲੀ ਵਾਰ ਹੋਇਆ ਜਦੋਂ ਸਾਡੇ ਖਿਡਾਰੀ ਮਰਲਬ ਲੰਪੇ ਜਿਹੜੇ ਪੰਜਾਬ ਚ ਜਾ ਰਹੇ ਆ ਉਹਨਾਂ ਨੂੰ ਅਡਵਾਂਸ 15-15 ਲੱਖ ਰੁਪਏ ਸਰਕਾਰ ਨੇ ਦਿੱਤਾ ਕਿ ਉਹ ਖਰਾਕ ਖਾਣ ਉਹ ਆਪਣੀਆਂ ਵਰਦੀਆਂ ਲੈਣ ਆਪਣੇ ਹੋਰ ਤਿਆਰੀ ਕਰਨ ਜੋ ਪੰਜਾਬ ਨੂੰ ਖੇਡਾਂ ਦੇ ਪੱਧਰ ਤੋਂ ਮੋਰੀ ਕਰਨ ਦੇ ਲਈ ਇਹ ਸਰਕਾਰ ਦੇ ਵੱਡੇ ਉਪਰਾਲੇ ਆ ਸੋ ਡਰੱਗਸ ਦੇ ਖਿਲਾਫ ਜਿਹੜੀ ਮੁਹਿੰਮ ਹੈ ਪੰਜਾਬ ਸਰਕਾਰ ਦੀ ਔਰ ਡਰਗਸ ਤੋਂ ਲੋਕਾਂ ਦਾ ਖੜਾ ਸਦਾਨ ਦੇ ਲਈ ਖੇਡਾਂ ਵੀ ਇੱਕ ਸਰਕਾਰ ਕੋ ਸਬਸਟੀਟੂਟ ਆ ਸੋ ਇਸ ਕਰਕੇ ਖੇਡਾਂ ਦੇ ਪੱਖ ਤੋਂ ਜਿਹੜਾ ਆ ਉਹ ਵੱਡੇ ਉਪਰਾਲੇ ਕੀਤੇ ਜਾ ਰਹੇ ਆ ਨਾ ਕੇਵਲ ਭੋਏ ਦੇ ਅੰਦਰ ਵਲੀਕੇ ਚਾਰ ਹੋਰ ਸਟੇਡੀਅਮ ਜਿਹੜੇ ਆ ਮੇਰੇ ਹਲਕੀ ਦੇ ਅੰਦਰ ਗੋਵਿੰਦਸਰ ਭੋਆ ਕਟਾਰੂ ਚੱਕ ਉਹਦੇ ਮਤਲਬ ਨਿਰਮਾਣ ਕਾਰਜ ਜਿਹੜੇ ਚੱਲ ਰਹੇ ਆ ਛੋੜੇ ਦੇ ਅੰਦਰ